ਰਾਗੁ ਮਲਾਰ ਮਹਲਾ ਪੰਜਵਾਂ ਪੜਤਾਲ ਘਰ ਤੀਜਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਗੁਰ ਮਨਾਰ ਪ੍ਰਿਏ ਦਿਆਲ ਸਿਉ ਰੰਗ ਕੀਆ। ਕੀਨੋ ਰੀ ਸਗਲ ਸ਼ਿੰਗਾਰ ਤਜਿਓ ਰੀ ਸਗਲ ਬਿਕਾਰ ਧਾਵਤ ਅਸਥਿਰ ਥੀਆ। ਰਹਾਉ। ਐਸੇ ਰੇ ਮਨ ਪਾਈ ਕੈ ਆਪ ਗਵਾਈ ਕੈ ਕਰ ਸਾਧਨ ਸਿਉ ਸੰਗ। ਬਾਜੇ ਬਜੇ ਮ੍ਰਿਦੰਗ ਅਨਾਹਦ ਕੋਕਲ ਰੀ ਰਾਮ ਨਾਮ ਬੋਲੇ ਮਧੁਰ ਬੈਨ ਅਤਿ ਸੋਹੀਆ। ਐਸੀ ਤੇਰੇ ਦਰਸ਼ਨ ਕੀ ਸੋਭ ਅਤਿ ਅਪਾਰ ਪ੍ਰਿਏ ਅਮੋਘ। ਤੈਸੇ ਹੀ ਸੰਗ ਸੰਤ ਬਨੇ ਭਵ ਉਤਾਰ ਨਾਮ ਭਨੇ। ਰਾਮ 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 ਮਾਲ ਮਨ ਫੇਰਤੇ ਹਰਿ ਸੰਗ ਸੰਗੀਆ। ਜਨ ਨਾਨਕ ਪ੍ਰਿਉ ਪ੍ਰੀਤਮ ਥੀਆ। ਮਲਾਰ ਮਹਲਾ ਪੰਜਵਾਂ। ਮਨ ਘਨੇ ਭਰਮੇ ਬਨੇ ਓਮਕ ਤਰਸ ਚਾਲੇ ਪ੍ਰਭ ਮਿਲਬੇ ਕੀ ਚਾਹ। ਰਹਾਉ। ਤ੍ਰੈ ਗੁਣ ਮਾਈ ਮੋਹਿ ਆਈ ਕਹੂੰ ਬੇਦਨ ਕਾਹੇ। ਆਨ ਉਪਾਵ ਸਗਰ ਕੀਏ ਨਹਿ ਦੂਖ ਸਾਕੇ ਲਾਹੇ। ਭਜ ਸਰਨ ਸਾਧੂ ਨਾਨਕਾ ਮਿਲ ਗੁਣ ਗੋਬਿੰਦੇ ਗਾਹੇ। ਮਲਾਰ ਮਹਲਾ ਪੰਜਵਾਂ। ਪ੍ਰਿਏ ਕੀ ਸੋਭ ਸੁਹਾਵਨੀ ਨੀਕੀ ਹਾਹਾ ਹੂਹੂ ਗੰਧਰਬ ਅਪਸਰਾ ਅਨੰਦ ਮੰਗਲ ਰਸ ਗਾਵਨੀ ਨੀਕੀ। ਰਹਾਉ। ਧੁਨਿਤ ਲਲਿਤ ਗੁਨਗ ਅਨੇਕ ਭਾਂਤ ਬਹੁ ਬਿਧ ਰੂਪ ਦਿਖਾਵਨੀ ਨੀਕੀ। ਗਿਰਧਰ ਥਲ ਜਲ ਭਵਨ ਭਰਪੁਰ ਘਟ ਘਟ ਲਾਲਨ ਛਾਵਨੀ ਨੀਕੀ। ਸਾਧ ਸੰਗ ਰਮਈਆ ਰਸ ਪਾਇਓ ਨਾਨਕ ਜਾ ਕੇ ਭਾਵਨੀ ਨੀਕੀ। ਮਲਾਰ ਮਹਲਾ ਪੰਜਵਾਂ। ਗੁਰ ਪ੍ਰੀਤ ਪਿਆਰੇ ਚਰਨ ਕਮਲ ਰਿੱਧ ਅੰਤਰ ਧਾਰੇ। ਰਹਾਉ। ਦਰਸ ਸਫਲਿਓ ਦਰਸ ਪੇਖਿਓ ਗਏ ਕਿਲਬਿਖ ਗਏ ਮਨ ਨਿਰਮਲ ਉਜਿਆਰੇ। ਬਿਸਮ ਬਿਸਮੇ ਬਿਸਮ ਭਈ ਅਘ ਕੋਟ ਹਰਤੇ ਨਾਮ ਗਈ। ਗੁਰ ਚਰਨ ਮਸਤਕ ਡਾਰ ਪਹੀ ਪ੍ਰਭ ਏਕ ਤੁਹੀ ਏਕ ਤੁਹੀ ਭਗਤ ਟੇਕ ਤੁਹਾਰੇ। ਜਨ ਨਾਨਕ ਸਰਨ ਦੁਆਰੇ। ਮਲਾਰ ਮਹਲਾ ਪੰਜਵਾਂ। ਬਰਸ ਸਰਸ ਆਗਿਆ ਹੋਏ ਅਨੰਦ ਸਗਲ ਭਾਗ। ਰਹਾਉ। ਸਤ ਸੰਗੇ ਮਨ ਪਰਫੜੇ ਮਿਲ ਮੇਘ ਧਰ ਸੁਹਾਗ। ਮਨ ਘੋਰ ਪ੍ਰੀਤ ਮੋਰ ਚਿਤ ਚਾਤ੍ਰਿਕ ਬੂੰਦ ਔਰ। ਐਸੋ ਹਰਿ ਸੰਗੇ ਮਨ ਮੋਹ ਤਿਆਗ ਮਾਇਆ ਧੋਹ ਮਿਲ ਸੰਤ ਨਾਨਕ ਜਾਗਿਆ। ਮਲਾਰ ਮਹਲਾ ਪੰਜਵਾਂ। ਗੁਣ ਗੋਪਾਲ ਗਾਓ ਨੀਤ ਰਾਮ ਨਾਮ ਧਾਰ ਚੀਤ। ਰਹਾਉ। ਛੋਡ ਮਾਨ ਤਜ ਗੁਮਾਨ ਮਿਲ ਸਾਧੂਓ ਕੇ ਸੰਗ। ਹਰਿ ਸਿਮਰ ਏਕ ਰੰਗ ਮਿਟ ਜਾਹਿ ਦੋਖ ਮੀਤ। ਪਾਰਬ੍ਰਹਮ ਭਏ ਦਿਆਲ ਬਿਨਸ ਗਏ ਬਿਖੇ ਜੰਜਾਲ। ਸਾਧ ਜਨਾ ਕੇ ਚਰਨ ਲਾਗ, ਨਾਨਕ ਗਾਵੇ ਗੋਬਿੰਦ ਨੀਤ। ਮਲਾਰ ਮਹੱਲਾ ਪੰਜਵਾਂ। ਘਨ ਗਰਜਤ ਗੋਬਿੰਦ ਰੂਪ ਗੁਣ ਗਾਵਤ ਸੁਖ ਚੈਨ। ਰਹਾਉ। ਹਰਿ ਚਰਨ ਸਰਨ ਤਰਨ ਸਾਗਰ ਧੁਨ ਅਨਹਤਾ ਰਸ ਬੈਨ। ਪਥਿਕ ਪਿਆਸ ਚਿਤ ਸਰੋਵਰ ਆਤਮ ਜਲ ਲੈਨ। ਹਰਿ ਦਰਸ ਪ੍ਰੇਮ ਜਨ ਨਾਨਕ ਕਰ ਕਿਰਪਾ ਪ੍ਰਭ ਦੈਨ। ਮਲਾਰ ਮਹੱਲਾ ਪੰਜਵਾਂ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ। ਰਹਾਉ। ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਾਇਆ ਧਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।